ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਨੇ ਵਿਸ਼ਵਜੀਤ ਸ਼ਰਮਾ, ਕਮਾਲ ਸਟੂਡੀਓ ਵਾਲੇ।
ਸਤਿ ਸ਼੍ਰੀ ਅਕਾਲ ਜੀ।
ਤੇ ਮੇਰੇ ਨਾਲ ਨੇ ਮੇਲਾ ਕਾਲੀਆ ਜੀ, ਕਾਲੀਆ ਸਟੂਡੀਓ ਤੋਂ। ਅਸੀਂ ਇਹਨਾਂ ਦਾ ਵਿਜੇ ਲਾਈਵ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਅੱਜ ਗੱਲ ਅਸੀਂ ਕਰ ਰਹੇ ਹਾਂ ਵੀ 1980 81 ਵਾਲੀ ਫੋਟੋਗ੍ਰਾਫੀ ਤੇ ਅੱਜ ਦੀ ਫੋਟੋਗ੍ਰਾਫੀ, ਯਾਨੀ ਕਿ 2025 ਦੀ ਫੋਟੋਗ੍ਰਾਫੀ, ਵੀ ਇਹਦੇ 'ਚ ਕੀ ਫਰਕ ਪਿਆ, ਪਹਿਲਾਂ ਕਿਹੋ ਜਿਹੀ ਫੋਟੋਗ੍ਰਾਫੀ ਸੀ ਤੇ ਅੱਜ ਕਿਹੋ ਜਿਹੀ ਫੋਟੋਗ੍ਰਾਫੀ ਹੈ। ਇਹਦੇ ਬਾਰੇ ਸਾਡੇ ਸੀਨੀਅਰ ਫੋਟੋਗ੍ਰਾਫਰ ਨੇ ਦੋਨੇ, ਮੇਲਾ ਕਾਲੀਆ ਜੀ ਅਤੇ ਕਮਾਲ ਸਟੂਡੀਓ ਵਾਲੇ ਵਿਸ਼ਵਜੀਤ ਸ਼ਰਮਾ ਜੀ। ਵਿਸ਼ਵਜੀਤ ਜੀ, ਪਹਿਲਾਂ ਤਾਂ ਤੁਹਾਡਾ ਵਿਜੇ ਲਾਈਵ ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਤੇ ਸਾਡੇ ਦਰਸ਼ਕਾਂ ਨੂੰ ਅਤੇ ਫੋਟੋਗ੍ਰਾਫਰ ਵੀਰਾਂ ਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਇਓ ਵੀ ਜਿਹੜੀ 1980 81 ਦੀ ਫੋਟੋਗ੍ਰਾਫੀ ਸੀ ਤੇ ਜੋ ਅੱਜ ਦੀ ਫੋਟੋਗ੍ਰਾਫੀ ਡਿਜੀਟਲ ਚੱਲਦੀ ਹੈ, ਇਹਦੇ 'ਚ ਕੀ ਅੰਤਰ ਹੈ?
ਇਹਦੇ 'ਚ ਤਾਂ ਬਹੁਤ ਜ਼ਿਆਦਾ ਅੰਤਰ ਹੈ ਜੀ। ਪਹਿਲਾਂ 120 ਯਸ਼ਕਾ ਦੇ ਕੈਮਰਾ ਸੀ, 12 ਫੋਟੋ ਵਾਲਾ ਨੈਗੇਟਿਵ ਹੁੰਦਾ ਸੀ ਉਹ 'ਚ, ਤਾਂ ਉਹ ਕਾਫੀ ਵੱਡਾ ਨੈਗੇਟਿਵ ਹੁੰਦਾ ਸੀਗਾ। ਉਸ ਤੋਂ ਬਾਅਦ SLR ਆਏ ਕੈਮਰੇ 35 mm ਦੇ, ਉਹਦੇ 'ਚ ਫਿਲਮ ਪੈਂਦੀ ਸੀ, 35 ਫੋਟੋਆਂ ਖਿੱਚੀਆਂ ਜਾਂਦੀਆਂ ਸੀ ਤੇ ਉਹ ਵੀ ਡਿਵੈਲਪ ਹੁੰਦੀਆਂ ਸੀਗੀਆਂ। ਜਿਹੜਾ ਹੁਣ ਦਾ ਟਾਈਮ ਹੈ, ਉਹ ਹੈਗਾ DSLR ਦਾ। DSLR ਤੋਂ ਬਾਅਦ ਵੀ ਹੁਣ ਮਿਰਰਲੈਸ ਦੇ ਜ਼ਮਾਨੇ ਤੇ ਆ ਗਏ। ਟੈਕਨੋਲੋਜੀ ਦਾ ਬਹੁਤ ਜ਼ਿਆਦਾ ਵੱਡਾ ਫਰਕ ਪੈ ਗਿਆ।
ਜ਼ਿਆਦਾ ਅੱਗੇ ਆ ਗਈ ਜ਼ਿਆਦਾ ਫਾਸਟ ਹੋ ਗਈ।
ਜ਼ਿਆਦਾ ਅੱਗੇ ਆ ਗਈ।
ਇਹਦਾ ਕਾਰਨ ਕੀ ਹੋਇਆ ਜੀ, ਟੈਕਨੋਲੋਜੀ ਦਾ ਚੇਂਜ ਹੋਣਾ, ਇੱਕੇ ਲਖਤੀ ਚੇਂਜ ਹੋ ਜਾਣਾ?
ਇਹ ਦੁਨੀਆ ਦਾ ਨਿਯਮ ਹੈ ਜੀ, ਸਮੇਂ ਦੇ ਨਾਲ ਹਰੇਕ ਚੀਜ਼ ਨੇ ਤਬਦੀਲ ਹੋਣਾ ਹੈ। ਉਸ ਦੇ ਨਾਲ ਹੀ ਫੋਟੋਗ੍ਰਾਫੀ ਵੀ ਤਬਦੀਲ ਹੋਈ ਹੈ। ਹੋਰ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਦੁਨੀਆ ਤੇ ਜਿੰਨੀਆਂ ਵੀ ਹੈ, ਉਹ ਹੌਲੀ ਹੌਲੀ ਸਾਰੀਆਂ ਬਦਲ ਰਹੀਆਂ ਸਮੇਂ ਦੇ ਨਾਲ। ਮੋਬਾਈਲ ਫੋਨ ਆ ਗਏ, ਸਮਾਰਟਫੋਨ ਆ ਗਏ। ਉਸ ਤੋਂ ਪਹਿਲਾਂ ਲੈਂਡਲਾਈਨ ਹੁੰਦੇ ਸੀ, ਉਹ ਵੀ ਕਦੇ ਕਦੇ ਕਿਸੇ ਕਿਸੇ ਦੇ ਘਰ ਹੁੰਦੇ ਸੀ। ਉਸ ਤੋਂ ਬਾਅਦ ਉਹ ਦੂਜੇ ਟੱਚ ਸਕਰੀਨ ਵਾਲੇ ਆਏ, ਫਿਰ ਸਮਾਰਟ ਆ ਗਏ। ਹੁਣ ਕਿਤੇ ਦੀ ਕਿਤੇ ਪਹੁੰਚਿਆ ਪਿਆ ਕੰਮ।
ਹੁਣ ਤਾਂ ਇਹ ਤੋਂ ਵੀ ਅੱਗੇ ਵੀ ਅੱਗੇ ਲੰਘ ਗਿਆ।
ਬਹੁਤ ਜ਼ਿਆਦਾ
ਕਾਲੀਆ ਜੀ, ਤੁਸੀਂ ਵੀ ਦੇਖੋ, ਮੇਰਾ ਖਿਆਲ ਹੈ ਵੀ 87 88 ਦੀ ਕੀਤੀ ਹੈ ਦੁਕਾਨ ਤੁਸੀਂ?
ਹਾਂ, ਹਾਂ ਜੀ, ਹਾਂ।
ਤੁਸੀਂ ਵੀ ਨੈਗੇਟਿਵ ਵਾਲੀਆਂ ਵਿੱਚ ਖਿੱਚੀਆਂ ਹੋਣਗੀਆਂ।
ਨੈਗੇਟਿਵ ਵਾਲੇ, ਹਾਂ, ਡਾਰਕ ਰੂਮ ਵੇਲੇ ਸੀਗੇ ਅਸੀਂ।
ਤੁਸੀਂ ਵੀ ਯਾਨੀ ਕਿ ਬਲੈਕ ਐਂਡ ਵਾਈਟ ਡਾਰਕ ਰੂਮ ਵਿੱਚ ਕੰਮ ਕੀਤਾ ਹੈ ਤੇ 35 mm, ਯਾਨੀ ਕਿ 35 ਕਹਿੰਦੇ ਨੇ ਉਹਨੂੰ।
ਹਾਂ ਜੀ, ਹਾਂ। ਹਾਂ ਜੀ, ਹਾਂ ਜੀ।
ਵਿਆਹਾਂ ਦੇ ਵਿੱਚ ਉਹੀ ਚੱਲਦੀ ਸੀ, ਬਲੈਕ ਐਂਡ ਵਾਈਟ ਕਲਰਡ।
ਹਾਂ ਜੀ।
ਤੁਸੀਂ ਵੀ ਉਹ ਯੁੱਗ ਦੇਖਿਆ ਹੈ ਬਹੁਤ ਵਿਆਹਾਂ ਦੇ ਵਿੱਚ।
ਦੇਖਿਆ। ਹਾਂ, ਬੜਾ।
ਤੁਹਾਡੀ ਵੀ ਉਦੋਂ ਮੇਰੇ ਖਿਆਲ ਹੈ ਵੀ ਤੂਤੀ ਬੋਲਦੀ ਸੀ ਉਦੋਂ ਪੂਰੀ।
ਪੂਰੀ ਬੋਲਦੀ ਸੀ।
ਕਾਲੀਆ ਕਾਲੀਆ ਹੁੰਦੀ ਸੀ।
ਹੁੰਦੀ ਸੀ, ਹਾਂ।
ਹੁੰਦੀ ਸੀ ਨਾ?
ਹਾਂ ਜੀ, ਹਾਂ।
ਤੇ ਤੁਹਾਨੂੰ ਅੱਜ ਦੀ ਟੈਕਨੋਲੋਜੀ ਤੇ ਪਹਿਲਾਂ ਵਾਲੀ ਟੈਕਨੋਲੋਜੀ ਦੇ ਵਿੱਚ ਕੀ ਅੰਤਰ ਲੱਗਿਆ?
ਟੈਕਨੋਲੋਜੀ ਦਾ ਤਾਂ ਇੰਨਾ ਜ਼ਿਆਦਾ ਫਰਕ ਆ ਗਿਆ। ਹੁਣ ਤਾਂ ਟੈਕਨੋਲੋਜੀ ਇੰਨੀ ਫਾਸਟ ਹੋ ਗਈ, ਵੀ ਬੰਦਾ ਘਰੇ ਬੈਠੇ ਹੀ ਸਿੱਖਦਾ ਹੈ। ਹੁਣ ਫੋਟੋਗ੍ਰਾਫਰ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ।
ਓਕੇ,
ਜਿਵੇਂ ਅੱਗੇ ਫੋਟੋਗ੍ਰਾਫਰ ਦੀ ਦੁਕਾਨ 'ਚ ਝਾੜੂ ਮਾਰਦਾ ਉਹ, ਗੁਰੂ ਚੇਲੇ ਵਾਲੀਆਂ ਗੱਲਾਂ ਹੁੰਦੀਆਂ, ਉਹ ਗੁਰੂ ਚੇਲੇ ਵਾਲੀਆਂ ਤਾਂ ਗੱਲਾਂ ਹੀ ਗਈਆਂ ਦੂਰ।
ਉਹ ਤਾਂ ਗੱਲਾਂ ਹੀ ਖਤਮ ਹੋ ਗਈਆਂ।
ਠੀਕ ਹੈ,
ਹੁਣ ਤਾਂ ਉਸਤਾਦ ਆਉਂਦੇ ਨੇ, ਚੇਲੇ ਨਹੀਂ ਆਉਂਦੇ, ਹੁਣ ਤਾਂ ਗੁਰੂ ਆਉਂਦੇ ਨੇ।
ਹੁਣ ਤਾਂ ਆ ਕੇ ਦੱਸਦੇ ਆ ਵੀ ਐ ਨਹੀਂ ਜੀ, ਐ ਹੁੰਦਾ।
ਹਾਂ, ਉਹਨੂੰ ਕੋਈ ਝਾੜੂ ਨਹੀਂ ਮਾਰਨਾ ਉਹਨੇ, ਕੋਈ ਦੁਕਾਨ ਸਾਫ਼ ਨਹੀਂ ਕਰਨੀ। ਹੁਣ ਤਾਂ ਉਸਤਾਦ ਬਣ ਕੇ ਕੈਮਰਾ ਤੁਹਾਨੂੰ ਦੱਸਣ ਲੱਗ ਜਾਂਦਾ ਵੀ ਜੇ ਹੁਣ ਨਵਾਂ ਆਇਆ ਜੀ ਆਹ, ਇਹਦੇ 'ਚ ਆਹ ਫੰਕਸ਼ਨ ਨੇ।
ਓਕੇ,
ਹੁਣ ਤਾਂ ਇੰਨੇ ਡਿਵੈਲਪ ਹੋ ਗਿਆ।
ਠੀਕ ਹੈ।
ਹਾਂ।
ਤੇ ਦੇਖੋ, ਮੈਂ ਵੀ ਇਸੇ ਕਿੱਤੇ ਨਾਲ ਹੀ ਬਹੁਤ ਦੇਰ ਤੋਂ ਜੁੜਿਆ ਹੋਇਆ। ਮੈਂ ਤੇ ਕੁਮਾਰ ਅਸੀਂ ਇੱਕੋ ਹੀ ਗੁਰੂ ਭਾਈ ਦੇ ਚੇਲੇ ਆ, ਇੱਕੋ ਹੀ।
ਹਾਂ, ਮੈਂ ਵੀ ਉਹ, ਹਾਂ।
ਹਾਂ, ਤੂੰ ਵੀ ਸਾਡੀ ਕਿ ਸਾਡੀ ਉਸੇ ਲਾਈਨ ਦੇ ਵਿੱਚ ਚੇਂਜ ਚ ਤੂੰ ਆ ਗਿਆ, ਉਹ ਜਗਦੇਵ ਸੁੱਕਾ ਆ ਗਿਆ ਉਸੇ ਚੇਨ, ਇੱਕੋ ਹੀ ਗੁਰੂ ਆਪਣਾ ਸਾਰਾ ਤਿੰਨਾਂ ਦਾ।
ਹਾਂ ਜੀ ਹਾਂ, ਉਹ ਇੱਕੋ ਹੀ ਗੁਰੂ ਆਪਣਾ। ਹਾਂ ਜੀ ਹਾਂ।
ਮੇਰਾ ਕਹਿਣ ਦਾ ਮਤਲਬ ਇਹ ਹੈ ਵੀ
ਉਹ ਬੜੇ ਮਾਸਟਰ ਸੀਗੇ ਜਿਹੜੇ ਪ੍ਰਦੀਪ ਜੀ ਹੁੰਦੇ ਆਪਣੇ ਉਸਤਾਦ ਜੀ, ਬੜੇ ਕਲਾਕਾਰ ਬੰਦੇ,
ਹਾਂ
ਬਹੁਤ ਹੀ ਜ਼ਿਆਦਾ, ਬਹੁਤ ਵਧੀਆ ਕਲਾਕਾਰ,
ਬੜੇ ਉਸਤਾਦ ਜੀ ਬੰਦੇ ਤੇ ਮਿਲਣਸਾਰ ਬੰਦੇ। ਤੇ ਪਰ ਉਹ ਥੋੜਾ ਜਿਹਾ ਸਮਾਂ ਉਹਨਾਂ ਦਾ ਪਿਛਲਾ ਤਾਂ ਰਿਹਾ ਖਰਾਬ, ਜਿਹੜਾ ਇਦੋਂ ਪਹਿਲਾਂ ਵਾਲਾ ਸਮਾਂ ਸੀ ਉਹ ਉਹਨਾਂ ਦਾ ਬਹੁਤ ਵਧੀਆ ਰਿਹਾ।
ਹੂੰ
ਬਹੁਤ ਵਧੀਆ ਸਮਾਂ ਸੀ।
ਤੁਹਾਨੂੰ
ਉਹ ਉਹਨਾਂ ਨੂੰ ਚੇਲੇ ਵੀ ਬੜੇ ਵਧੀਆ ਮਿਲੇ ਨੇ।
ਮੇਲਾ ਜੀ, ਤੁਹਾਨੂੰ ਮੈਂ ਉਹਨਾਂ ਦੀ ਇੱਕ ਗੱਲ ਸੁਣਾਉਣਾ ਹੈ।
ਹਾਂ ਜੀ ਹਾਂ।
ਮੈਂ ਤੇ ਕੁਮਾਰ ਅਸੀਂ ਉਹ ਜਿੱਥੇ ਹੁਣ ਗੋਪਾਲ ਦੀ ਦੁਕਾਨ ਹੈ, ਉੱਥੇ ਦੁਕਾਨ ਸੀ ਪ੍ਰਦੀਪ ਫੋਟੋਗ੍ਰਾਫੀ, ਠੀਕ ਹੈ ਜੀ।
ਹਾਂ ਜੀ ਹਾਂ। ਹਾਂ ਜੀ ਹਾਂ।
ਤਾਂ ਉਦੋਂ ਬਲੈਕ ਐਂਡ ਵਾਈਟ ਦਾ ਕਹਿਣ ਦਾ ਮਤਲਬ ਸਿਖਰਾਂ ਤੇ ਸੀ ਜ਼ੋਰ, ਬਲੈਕ ਐਂਡ ਵਾਈਟ ਪੂਰੀ ਸਿਖਰਾਂ ਤੇ ਚੱਲ ਰਹੀ ਸੀ।
ਹਾਂ,
ਮੈਨੂੰ ਕੈਮਰਾ ਫੜਾਤਾ ਉਹਨਾਂ ਨੇ।
ਇੱਕ ਮਿੰਟ, ਤੁਹਾਡੀ ਗੱਲ ਮਾੜੀ ਜਿਹੀ ਵਿਚਾਲੇ ਆ। ਜਦੋਂ ਉਹ ਬਲੈਕ ਐਂਡ ਵਾਈਟ ਨੈਗੇਟਿਵ ਹੁੰਦੇ ਨਾ, ਉਹ ਛੇਤੀ ਛੇਤੀ ਟਚਿੰਗ ਨਾ ਸਿਖਾਉਂਦੇ ਹੁੰਦੇ।
ਹਾਂ, ਓਕੇ,
ਉਹ ਇੱਕ ਬਲੈਕ ਐਂਡ ਵਾਈਟ ਕਾਗਜ਼ ਤੇ ਇੱਕ ਪੈਨਸਲ ਦੇ ਦਿੰਦੇ, ਉਹ ਉਸੇ ਨੂੰ ਕਹੀ ਜਾਂਦੇ ਕਿ ਤੇ ਕਰੀ ਚੱਲ, ਸਾਲ ਸਾਲ
ਬਿਲਕੁਲ
ਬਿਲਕੁਲ ਬਿਲਕੁਲ,
ਉਸੇ ਦੀ ਲਮਕਾਈ ਜਾਂਦੇ।
ਤੇ
ਉਹ ਬਹੁਤ ਵਧੀਆ ਢੰਗ ਸੀਗਾ ਉਹ ਫੋਟੋਗ੍ਰਾਫੀ ਦਾ, ਆਰਟਿਸਟੀ ਦਾ, ਉਸੇ ਫੋਟੋਗ੍ਰਾਫਰ ਦੇ ਵਿੱਚ।
ਹਾਂ, ਮੈਂ ਤੁਹਾਨੂੰ ਗੱਲ ਦੱਸ ਰਿਹਾ, ਕੁਮਾਰ ਜੀ ਵੀ ਬੈਠੇ ਉਦੋਂ ਕਾਊਂਟਰ ਤੇ, ਮੈਂ ਵੀ ਬੈਠਾ, ਸਾਡੇ ਉਸਤਾਦ ਜੀ ਮੇਨ ਕੁਰਸੀ ਤੇ ਬੈਠੇ।
ਹਾਂ, ਉਹ ਕਲਾਕਾਰੀ। ਹਾਂ ਜੀ ਹਾਂ।
ਮੈਨੂੰ ਕਹਿੰਦੇ ਦੇਖਿਓ ਤੁਸੀਂ ਕਿੰਨੇ ਕੁ ਪਾਣੀ ਚੋਂ।
ਅੱਛਾ।
ਮੈਨੂੰ ਕੈਮਰਾ ਕਹਿੰਦੇ ਕੈਮਰਾ ਚੱਕ ਕੇ ਲੈ ਕੇ ਆ ਵੀ ਜੀ ਅੰਦਰੋਂ। ਮੈਂ ਕੈਮਰਾ ਚੱਕ ਕੇ ਲੈ ਆਇਆ ਅੰਦਰੋਂ, ਬਲੈਕ ਐਂਡ ਵਾਈਟ ਫਿਲਮ ਵਾਲਾ ਉੱਥੇ ਡਿਵੈਲਪ ਕਰਦੇ ਸੀ।
ਉੱਥੇ ਹਾਂ ਡਾਰਕ ਰੂਮ ਬਣੇ ਹੁੰਦੇ।
ਮੈਨੂੰ ਕਹਿੰਦੇ ਵੀ ਆਪ ਦੀ ਸਪੀਡ ਅਪਰਚਰ ਵਾਲਾ ਚੇਂਜ ਕਰ ਲੈ ਤੇ ਇੱਕ ਫੋਟੋ ਖਿੱਚ, ਜਿੰਨਾ ਤੇਰਾ ਜ਼ੋਰ ਲੱਗਦਾ।
ਅੱਛਾ, ਠੀਕ ਹੈ, ਕਲਾਕਾਰੀ ਦਿਖਾ ਦੇ।
ਮੈਂ ਜੀ ਹਾਂ, ਕਲਾਕਾਰੀ ਦਿਖਾ ਦੇ। ਮੈਂ ਜੀ ਉਹ ਕੈਮਰਾ ਲਿਆਇਆ, ਫਿਲਮ ਪਾਈ ਵੀ ਸੀ ਉਹ ਚ। ਮੈਂ ਜੀ ਦੋ ਤਿੰਨ ਫੋਟੋਆਂ ਕਲਿੱਕ ਕੀਤੀਆਂ। ਮੈਨੂੰ ਕਹਿੰਦੇ ਵੀ ਹੁਣ ਇਹਨੂੰ ਕੁਮਾਰ ਨੂੰ ਫੜਾ ਦੇ ਕੈਮਰਾ।
ਅੱਛਾ, ਵੀ ਹੁਣ ਕੁਮਾਰ ਜੀ ਦੀ ਵਾਰੀ।
ਹਾਂ, ਮੈਨੂੰ ਕਹਿੰਦੇ ਆਪਦੀਆਂ ਜਿਹੜੀ ਤੇਰੀ ਸਪੀਡਾਂ ਅਪਰਚਰ ਇਹਦਾ ਕੀਤਾ ਤੈਂ, ਇਹਨੂੰ ਚੇਂਜ ਕਰ ਦੇ ਜਿਹੜੇ ਤੇ ਤੈਂ ਖਿੱਚੀਆਂ, ਵੀ ਕੁਮਾਰ ਨੂੰ ਫੜਾ ਦੇ।
ਹਾਂ ਵੀ ਕਰ ਲੈ ਭਾਈ। ਹੂੰ। ਹਾਂ
ਮੈਂ ਜੀ ਸਪੀਡਾਂ ਅਪਰਚਰ ਉਹਦਾ ਬਦਲ ਕੇ ਜੀ ਮੈਂ ਕੁਮਾਰ ਨੂੰ ਫੜਾਤਾ। ਇਹਨੂੰ ਕਹਿੰਦੇ ਲਾ ਲਾ ਜ਼ੋਰ ਤੂੰ ਵੀ ਕੋਈ ਆਪਦਾ, ਜਿੰਨਾ ਜ਼ੋਰ ਲਾਉਣਾ।
ਹਾਂ ਹਾਂ, ਵੀ ਦਿਖਾ ਦੇ ਹੁਣ।
ਹੁਣ ਤੁਹਾਨੂੰ ਪਤਾ ਵੀ ਸਟੂਡੀਓ ਦੇ ਵਿੱਚ ਜਾਂ ਕਾਊਂਟਰ ਤੇ ਕਿੰਨੀ ਕੁ ਲਾਈਟਿੰਗ ਹੁੰਦੀ ਹੈ।
ਹੂੰ।
ਚਲੋ ਅੱਜ ਕੱਲ੍ਹ ਤਾਂ ਵਿਆਹਾਂ ਦੇ ਵਿੱਚ ਲਾਈਟਿੰਗ ਦੀ ਸਾਰਾ 20-20 ਜਾਣੀ ਕਿ ਕੈਮਰੇ ਚੱਲਦੇ ਹੁੰਦੇ ਆ ਐਡਾ ਲਾਈਟ।
ਹੁਣ ਤਾਂ ਲਾਈਟਿੰਗ ਹੀ ਹੈ ਬਸ। ਬਿਲਕੁਲ, ਫੋਟੋਗ੍ਰਾਫਰ ਲਾਈਟ ਦੀ ਆਸਰਾ ਲੈਂਦਾ, ਲਾਈਟ ਦਾ ਆਸਰਾ ਲੈਂਦਾ।
ਹਾਂ, ਚਲੋ ਜੀ, ਕੀ ਹੋਇਆ, ਜਦੋਂ ਇਹਨੂੰ ਕੈਮਰਾ ਫੜਾਤਾ,
ਟੈਕਨੋਲੋਜੀ ਇੰਨੀ ਬਦਲ ਗਈ।
ਹਾਂ
ਇਹਨੇ ਵੀ ਭਾਈ ਬਹੁਤ ਆਪਦੀਆਂ ਸਪੀਡਾਂ ਅਪਰਚਰ ਕਰਕੇ ਫੋਟੋਆਂ ਖਿੱਚੀਆਂ।
ਹਾਂ, ਮਾਸਟਰ ਮਾਸਟਰ ਬੰਦੇ ਆ।
ਹਾਂ, ਉਦੋਂ ਬਾਅਦ ਕਹਿੰਦੇ ਵੀ ਹੋ ਗਿਆ, ਇਹਨੂੰ ਕਹਿੰਦੇ ਵੀ ਆਪਣੀਆਂ ਸਪੀਡਾਂ ਅਪਰਚਰ ਚੇਂਜ ਕਰ ਦੇ ਤੇ ਮੈਨੂੰ ਫੜਾ ਦੇ। ਚਲੋ ਜੀ, ਉਹੀ ਜਾਣੀ ਕਿ ਕਹਿਣ ਦਾ ਮਤਲਬ ਲੋਕੇਸ਼ਨ, ਉਹੀ ਸਪੌਟ, ਉਹੀ ਕੈਮਰਾ, ਉਹੀ ਕੈਮਰੇ ਦੀਆਂ ਸਪੀਡਾਂ ਅਪਰਚਰ ਆ।
ਹਾਂ, ਉਹੀ ਕੈਮਰਾ, ਹਾਂ,
ਮੈਂ ਉਹਦਾ ਬੰਦਾ ਬਦਲ ਗਿਆ।
ਆਵੇ ਬੰਦਾ ਬਦਲ ਗਿਆ ਜੀ।
ਸਾਡੇ ਉਸਤਾਦ ਜੀ ਨੇ ਜੋ ਅਸੀਂ ਕੈਮਰਾ ਫੜਾਤਾ ਤਾਂ ਜੀ ਦੋ ਫੋਟੋਆਂ ਉਹਨਾਂ ਨੇ ਕਲਿੱਕ ਕੀਤੀਆਂ ਉੱਥੇ ਜਿੱਥੇ ਅਸੀਂ ਕੀਤੀਆਂ ਸੀ। ਮੈਨੂੰ ਕਹਿੰਦੇ ਵੀ ਜਾ ਲੈ ਕੇ ਆ, ਧੁਆ ਕੇ ਲੈ ਕੇ ਆ, ਡਿਵੈਲਪ ਕਰ ਅੰਦਰ। ਮੈਂ ਡਾਰਕ ਰੂਮ 'ਚ ਗਿਆ। ਜਦੋਂ ਜੀ ਮੈਂ ਡਿਵੈਲਪ ਕਰਕੇ, ਮੈਂ ਤਾਂ ਅੰਦਰ ਹੀ ਆਪਦੇ ਆਪ ਨੂੰ ਡਰੀ ਜਾਵਾਂ ਵੀ ਇਹ ਤਾਂ ਕੁਛ ਵੀ ਨਹੀਂ ਆਇਆ, ਕਿਉਂਕਿ ਹਨੇਰਾ ਹੁੰਦਾ ਹੀ ਡਾਰਕ ਰੂਮ ਦੇ ਵਿੱਚ, ਨੌ ਹੀ ਡਾਰਕ ਰੂਮ ਸੀ।
ਹੂੰ ਹਾਂ,
ਕੱਲੀ ਸਿਰਫ ਕੀ ਸੀ, ਲਾਲ ਲਾਈਟ ਆਪਾਂ ਫੋਟੋ ਪ੍ਰਿੰਟ ਵੇਲੇ ਕਰ ਸਕਦੇ ਸੀ।
ਉਦੋਂ ਹਾਂ, ਹਾਂ, ਉਹ ਵੀ ਮਾੜਾ ਜਿਹਾ ਦੇਖਣ ਵਾਸਤੇ।
0 ਵਾਟ ਦਾ ਬੱਲਬ ਲਾਲ ਜਗਾਉਂਦੇ ਸੀ, ਉਹ ਵੀ ਪ੍ਰਿੰਟ ਜਦੋਂ ਕੱਢਦੇ ਸੀ ਆਪਾਂ।
ਹਾਂ
ਚਲੋ ਜੀ, ਮੈਂ ਜਦੋਂ ਫਿਲਮ ਧੋਲੀ, ਮੈਂ ਅੰਦਰ ਹੀ ਲਾਈਟ ਲਾ ਕੇ ਲਾਲ, ਕਿਉਂਕਿ ਡਿਵੈਲਪ ਤਾਂ ਹੋ ਚੁੱਕੀ ਸੀ ਉਹ। ਮੈਂ ਦੇਖਿਆ, ਮੈਂ ਕਿਹਾ ਨਾ ਤਾਂ ਮੇਰੇ ਵਾਲੀ 'ਚ ਕੁਛ ਆਇਆ, ਨਾ ਕੁਮਾਰ ਵਾਲੀ 'ਚ ਕੁਛ ਆਇਆ। ਜਿਹੜੇ ਲਾਸਟ ਦੋ ਨੈਗੇਟਿਵ ਰਹਿ ਗਏ, ਉਹ ਭਾਵੇਂ ਸ਼ਾਸ਼ਾ ਕਰੀ ਜਾਂਦੇ ਆ।
ਹਾਂ
ਮੈਨੂੰ ਕਹਿੰਦੇ ਲੈ ਆ ਹੁਣ, ਮੈਂ ਵੀ ਲੈ ਆਇਆ।
ਹਾਂ
ਤੇ ਜਦੋਂ ਦੇਖਿਆ, ਮੈਨੂੰ ਕਹਿੰਦੇ ਕਿਉਂ? ਮੈਂ ਕਿਹਾ ਉਸਤਾਦ ਦਾ ਕੁਛ ਵੀ ਨਹੀਂ ਆਇਆ।
ਹੂੰ
ਕਹਿੰਦੇ ਕਿਉਂ ਕੁਮਾਰ? ਕਹਿੰਦਾ ਜੀ ਕੁਛ ਨਹੀਂ ਆਇਆ। ਮੈਂ ਕਿਹਾ ਜੀ ਆਹ ਤਾਂ ਕਿਆ ਬਾਤ ਕਰਤੀ। ਕਹਿੰਦਾ ਇਹੀ ਜਿਹੜੀਆਂ ਬਰੀਕੀਆਂ ਫੋਟੋਗ੍ਰਾਫੀ ਦੀਆਂ, ਇਹੀ ਬਰੀਕੀਆਂ,
ਹਾਂ
ਇਹੀ ਤੁਹਾਨੂੰ ਸਮਝਾਉਣੀ ਹੈ।
ਇਹੀ ਤੁਹਾਨੂੰ ਸਮਝਾਉਣਾ। ਤੇ ਬਸ ਜੀ ਸਾਡਾ ਕਹਿਣ ਦਾ ਮਤਲਬ ਕੀ ਹੈ, ਅਸੀਂ ਜੀ ਬਸ ਉਹਨਾਂ ਦੇ ਪੈਰ ਫੜ ਲਏ। ਮੈਂ ਕਿਹਾ ਜੀ ਸਾਨੂੰ ਬਰੀਕੀਆਂ ਸਿਖਾਓ ਇਹਦੀਆਂ।
ਹਾਂ
ਬਰੀਕੀਆਂ ਸੁੱਖੀਆਂ, ਚਲੋ ਪਰਮਾਤਮਾ ਦੀ, ਬਾਬਾ ਸੁਖਾਨੰਦ ਦੀ ਬੜੀ ਕਿਰਪਾ ਰਹੀ, ਬਹੁਤ ਯਾਨੀ ਕਿ ਕਹਿਣ ਦਾ ਮਤਲਬ ਕੰਮ ਕੀਤਾ, ਬਲੈਕ ਐਂਡ ਵਾਈਟ we, coloured ਵੀ।
ਹਾਂ
ਤੇ ਬਾਕੀ ਜਿਹੜੇ ਹੁਣ ਅੱਜ ਕੱਲ੍ਹ ਦੇ DSLR ਕੈਮਰੇ ਆ ਗਏ ਜਾਂ 4K ਆ ਗਏ, ਇਹਦੇ ਵਿੱਚ ਮੈਨੂੰ ਇਹ ਲੱਗਦਾ ਹੈ, ਪਰ ਵਿੱਚ ਇੱਕ ਗੱਲ ਹੋਰ ਹੈ ਵੀ ਜਿਹੜੇ ਤੁਹਾਡੇ ਇਹਨਾਂ ਦੇ ਮੇਰੇ ਵਿਆਹ ਖਿੱਚੇ ਪਿਆ ਪਹਿਲਾਂ, ਐਲਬਾਮਾਂ ਬਣਾਈਆਂ ਪਈਆਂ, ਪਰ ਕਸਟਮਰ ਅੱਜ ਆ ਕੇ ਦੱਸਦੇ ਨੇ ਵੀ ਯਾਰ ਅੱਜ ਨਾਲੋਂ ਪਹਿਲਾਂ ਵਾਲੀਆਂ ਐਲਬਾਮਾਂ ਤੁਹਾਡੀਆਂ ਜਾਂ ਵੀਡੀਓ ਹੈ ਉਹ ਬੋਲਦੀ ਹੈ।
ਹਾਂ ਜੀ ਹਾਂ ਹਾਂ ਜੀ ਹਾਂ ਹਾਂ, ਉਹ ਬੋਲਦੀ ਹੈ।
ਇਹਦਾ ਕੀ ਰੀਜ਼ਨ ਕੁਮਾਰ ਜੀ?
ਇਹਦਾ ਰੀਜ਼ਨ ਤਾਂ ਇਹੀ ਹੈ ਵੀ ਉਦੋਂ ਬੰਦਾ ਜਿਹੜਾ ਸੀਗਾ ਆਪਦੇ ਢੰਗ ਨਾਲ, ਆਪਦੀ ਕਲਾਕਾਰੀ ਦੇ ਹਿਸਾਬ ਨਾਲ ਉਹ ਉਹਨੂੰ ਕਲਿੱਕ ਕਰਦਾ ਸੀ। ਹੁਣ DSLR ਆ ਗਏ, ਇਹਦੇ 'ਚ ਨਾ ਤੁਸੀਂ ਫੋਕਸ ਕਰਨਾ ਹੈ ਤੇ ਨਾ ਕੁਝ ਕਰਨਾ ਹੈ। ਉਹਦੀਆਂ ਇੱਕ ਨਾਲ ਦੀਆਂ 10-10 ਫੋਟੋਆਂ ਕਲਿੱਕ ਕਲਿੱਕ ਕਰਕੇ ਖਿੱਚਦੇ ਹੋਗੇ, ਡਿਸਪਲੇ ਤੇ ਦੇਖ ਕੇ ਜਿਹੜੀ ਵਧੀਆ ਉਹ ਤੁਸੀਂ ਰੱਖ ਲਓਗੇ। ਉਦੋਂ ਜੇ ਮੰਨ ਲਓ 35 ਫੋਟੋਆਂ ਸੀ ਤਾਂ 35 ਦੀਆਂ 35 ਬਣ ਕੇ ਹੀ ਆਉਂਦੀਆਂ ਸੀ, ਉਹਦੇ 'ਚ ਤੁਸੀਂ ਡਿਲੀਟ ਨਹੀਂ ਕਰ ਸਕਦੇ ਸੀ।
ਬਣ ਕੇ ਆਉਂਦੇ ਆ।
ਉਹ ਬੰਦਾ ਜਿਹੜਾ ਸੀਗਾ ਜਿਹਨੇ ਟਾਈਮ ਲਾਇਆ ਹੁੰਦਾ, 5-4 ਸਾਲ ਗਾ ਲਏ ਹੁੰਦੇ ਆ, ਉਹਨੂੰ ਪਤਾ ਹੁੰਦਾ ਵੀ ਛਿੱਤਰ ਪੈਣਗੇ ਉਸਤਾਦ ਤੋਂ ਜੇ ਵੀ ਨੈਗੇਟਿਵ ਖਰਾਬ ਹੋ ਗਿਆ ਜਾਂ ਕੋਈ ਕਲਿੱਕ ਸਹੀ ਨਹੀਂ ਹੋਈ। ਉਹ ਉਦੋਂ ਫਿਰ ਇਸ ਢੰਗ ਨਾਲ ਉਹ ਪਹਿਲਾਂ ਹੀ ਮਨ ਲਾ ਕੇ ਖਿੱਚਦਾ ਹੁੰਦਾ ਸੀ। ਇਸ ਕਰਕੇ ਉਹ ਹਲੇ ਵੀ ਗੱਲਾਂ ਲੋਕ ਯਾਦ ਕਰਦੇ।
ਕਾਲੀਆ ਜੀ, ਕੋਈ ਤੁਹਾਡੀ ਉਸ ਸਮੇਂ ਦੀ ਤੁਹਾਡੀ ਕੋਈ ਛੋਟੀ ਮੋਟੀ ਘਟਨਾ ਕੋਈ ਵਿਆਹ ਦੇ ਵਿੱਚ ਕੋਈ ਜਿਹੜੀ ਤੁਹਾਡੇ ਅੱਜ ਵੀ ਯਾਦ ਹੋਵੇ, ਕਈ ਵਾਰੀ ਸਾਂਝੀ ਕਰ ਲੈਂਦੇ ਹੋ?
ਇੱਕ ਮੈਂ ਨਾਲ ਹੀ ਸੀਗਾ, ਉਹ ਗੱਲ ਪ੍ਰਚਲਿਤ ਵੀ ਬਹੁਤ ਹੋਈ। ਊਂ ਤਾਂ ਗੱਲ ਤਾਂ ਉਹ ਸ਼ਾਇਦ ਨਾ ਕਰਨ ਵਾਲੀ ਹੋਵੇ। ਕੀ ਹੋਇਆ, ਇੱਕ ਵਾਰੀ ਨਾ ਮੇਰੇ ਨਾਲ ਸੀ ਉਹ ਫੋਟੋਗ੍ਰਾਫਰ ਤੁਤਲਾ ਸੀਗਾ, ਆਪਣਾ ਹੈ ਤਾਂ ਚੇਲਾ ਸੀਗਾ। ਉਹ ਬਾਰ-ਬਾਰ ਨਾ ਮਤਲਬ ਉਹਨੂੰ ਜਿਹੜੀ ਮਤਲਬ ਵਿਆਹ ਵਾਲੀ ਕੁੜੀ ਸੀਗੀ ਨਾ, ਉਹਨੂੰ ਬਿੰਦ ਕੁ ਬਾਅਦ ਕਹੇ ਵੀ ਥੋੜਾ ਜਿਹਾ ਮੁਸਤਲਾਓ।
ਹਾਂ।
ਉਹ ਬਾਰ-ਬਾਰ ਕਹੇ, ਉਹ ਨਹੀਂ ਪਤਾ ਲੱਗਿਆ ਉਹਨੂੰ ਵੀ ਕੀ ਕਹਿ ਰਿਹਾ ਹੈ ਫੋਟੋਗ੍ਰਾਫਰ।
ਮਤਲਬ ਉਹਦੀ ਫੀਲਿੰਗ ਤਾਂ ਇਹ ਸੀ ਵੀ ਸਮਾਈਲਿੰਗ ਦਿਓ,
ਸਮਾਈਲ ਦਿਓ ਥੋੜੀ ਜੀ।
ਹਾਂ ਹਾਂ ਹਾਂ, ਉਹ ਗਈ ਬਾਥਰੂਮ ਜਾ ਵੜੀ ਦੋ ਵਾਰ, ਤਿੰਨ ਵਾਰ, ਅੱਕ ਕੇ ਚੌਥੀ ਵਾਰ ਉਹ ਕੁੜੀ ਖਿਝ ਗਈ ਇਸ ਗੱਲ ਤੋਂ
ਮੁਸਕਰਾਹਟ ਲਿਆਓ ਫੇਸ ਤੇ।
ਹਾਂ।
ਤੇ ਉਹਨੇ ਫੇਰ ਕਿਹਾ ਵੀ ਥੋੜਾ ਜਿਹਾ ਮੁਸਤਲਾਓ।
ਹਾਂ।
ਉਹ ਅੱਕ ਕੇ ਕਹਿੰਦੀ ਵੀ ਤੇਰੇ ਪਿਓ ਦੀ ਟੈਂਕੀ ਲਾਈ ਜਾਂਦਾ, ਤੂੰ ਬਿੰਦ ਕੁ ਬਾਅਦ ਮੁਸਤਲਾਓ ਕਹਿ ਦਿੰਦਾ। ਫਿਰ ਉਹਨੂੰ ਮੈਂ ਕੁੜੀ ਨੂੰ ਸਮਝਾਇਆ ਵੀ ਇਹ ਥੋੜੀ ਆਵਾਜ਼ ਇਹਦੀ ਪਲਟਦੀ ਨਹੀਂ, ਇਹ ਥੋੜਾ ਜਿਹਾ ਮੁਸਕਰਾਓ ਕਹਿੰਦਾ ਜੀ ਇਹ।
ਤੁਤਲਾ ਬੋਲਦਾ ਥੋੜਾ। ਮੁਸਕਰਾਓ ਕਹਿੰਦਾ।
ਹਾਂ, ਉਹ ਇਸ ਤਰ੍ਹਾਂ ਵੀ ਘਟਨਾ ਵਾਪਰੀ ਇੱਕ ਵਾਰੀ।
ਵਾਪਰ ਜਾਂਦੀਆਂ ਇਹ
ਹਾਂ
ਵਾਪਰ ਜਾਂਦੀਆਂ ਬਹੁਤ ਘਟਨਾ, ਬਹੁਤ ਯਾਦਾਂ ਬਣੀਆਂ ਹੋਈਆਂ।
ਜ਼ਿੰਦਗੀ ਦੇ ਨਾਲ ਬਹੁਤ।
ਹਾਂ,
ਅੱਛਾ,
ਉਦੋਂ ਸਮਾਂ ਇਹ
ਬੜੀਆਂ ਯਾਦਾਂ ਜੀ।
ਇੱਕ ਹੋਰ ਗੱਲ ਹੈ, ਜਿਵੇਂ ਹੁਣ ਪਹਿਲਾਂ ਜਦੋਂ ਫੋਟੋਗ੍ਰਾਫੀ ਪੂਰੀ ਜਾਣੀ ਕਿ ਸਿਖਰਾਂ ਤੇ ਚੱਲ ਰਹੀ ਸੀ, ਫੋਟੋਗ੍ਰਾਫੀ ਅੱਜ ਵੀ ਸਿਖਰਾਂ ਤੇ ਹੈ, ਇਹ ਤਾਂ ਇੱਕ ਦਰਿਆ ਹੈਗਾ, ਇਹ ਤਾਂ ਖਤਮ ਹੋਣ ਵਾਲਾ, ਬਹੁਤ ਬਹੁਤ ਡੂੰਘਾ ਇਹ ਤਾਂ।
ਹਾਂ ਜੀ, ਦਰਿਆ ਇਹਦਾ ਪਾਰਾਵਾਰ ਨਹੀਂ ਬੋਲਾ ਸਮੁੰਦਰ, ਵੱਡਾ ਸਮੁੰਦਰ ਹੈ।
ਸਮੁੰਦਰ ਹੈ।
ਹਾਂ, ਕਹਿਣ ਦਾ ਮਤਲਬ ਕੀ ਹੈ ਵੀ ਜਿਵੇਂ ਹੁਣ ਪਹਿਲਾਂ ਵਿਆਹਾਂ ਦੇ ਵਿੱਚ ਰਿਸਪੈਕਟ ਬਹੁਤ ਹੁੰਦੀ ਸੀ
ਹਾਂ ਜੀ, ਰਿਸਪੈਕਟ ਬਹੁਤ ਹੁੰਦੀ।
ਫੋਟੋਗ੍ਰਾਫਰ ਦੀ।
ਇੱਕ ਹੋਰ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਵੀ ਜਦੋਂ ਫੋਟੋਗ੍ਰਾਫਰ ਜਾਂਦਾ, ਉਹਨੂੰ ਬਾਹਲੇ ਜਾਣੇ ਪੁੱਛਣ ਵਾਲੇ, ਬੈਠੋ ਜੀ, ਚਾਹ ਪੀਓ ਜੀ, ਕੀ ਖਾਓਗੇ ਜੀ। ਹੁਣ ਤਾਂ ਕੋਈ ਐਂ ਨਹੀਂ ਪੁੱਛਦਾ ਵੀ ਫੋਟੋਗ੍ਰਾਫਰ ਆ ਗਿਆ।
ਸਹੀ ਗੱਲ ਹੈ।
ਹੈਂ, ਦੂਸਰੀਆਂ ਕਮੀਆਂ ਸਮਾਜ 'ਚ ਵੀ, ਲੋਕਾਂ 'ਚ ਵੀ ਐਡੀਆਂ ਕਮੀਆਂ ਆ ਗਈਆਂ ਵੀ ਉਹਦਾ ਕੰਮ ਦਾ ਹੋਵੇ ਭਾਵੇਂ 4 ਵਜੇ ਸ਼ਾਮ ਨੂੰ, ਉਹਨੂੰ ਤੜਕੇ ਕਹਿਣਾ 10 ਵਜੇ ਆ ਜਾ ਛੇਤੀ।
ਠੀਕ ਹੈ, ਆ ਜਾਂਦੀ
ਛੇਤੀ ਆ ਜਾ।
ਤੇ ਨਵੇਂ ਤੋਂ ਨਵੇਂ ਬਿੱਟਲੇ, ਆਟੇ 'ਚ ਪਾਣੀ ਜੀ, ਆਟੇ 'ਚ ਲੂਣ ਜੀ, ਆਹ ਨਾਨਕਿਆਂ ਨੇ ਆਉਣਾ ਜੀ, ਐਡੇ ਢੰਗ ਬਣਾ ਲਏ ਲੋਕਾਂ ਨੇ।
ਬਹੁਤ ਜ਼ਿਆਦਾ
ਤੇ ਫੋਟੋਗ੍ਰਾਫਰ ਵੀ ਬਸ ਹੁਣ ਕੰਮ ਦੀਆਂ ਕਮੀਆਂ ਲਾ ਲਓ ਜਾਂ ਤਾਂ ਜਾਂ ਫੋਟੋਗ੍ਰਾਫਰਾਂ ਦਾ
ਕੰਪੀਟੀਸ਼ਨ,
ਕੀ ਹੈ, ਕੰਪੀਟੀਸ਼ਨ ਦੇ ਨਾਲ ਨਾਲ ਫੋਟੋਗ੍ਰਾਫਰਾਂ ਦੀ ਬਹੁਤ ਗਿਣਤੀ ਹੋ ਗਈ।
ਸਟੈਂਡਰਡ ਨਹੀਂ ਲਾ ਲਓ।
DSLR ਨੇ ਇੰਨੇ ਜ਼ਿਆਦਾ ਫੋਟੋਗ੍ਰਾਫਰ ਪੈਦਾ ਕਰਤੇ ਵੀ ਕੋਈ ਅੰਤ ਹੀ ਨਹੀਂ ਹੈ, ਕਿਉਂਕਿ ਅੱਗੇ ਫੋਟੋਗ੍ਰਾਫਰ ਘੱਟ ਹੁੰਦੇ ਸੀਗੇ, ਉਸ ਕਰਕੇ ਕਦਰ ਵੀ ਸੀਗੀ। ਹੁਣ ਜਣਾ ਖਣਾ ਫੋਟੋਗ੍ਰਾਫਰ ਬਣਿਆ ਬੈਠਾ, ਮੋਬਾਈਲ ਨੇ ਜਮੇ ਹੀ ਕੰਮ ਖਰਾਬ ਕਰਤਾ ਵੀ ਹਰੇਕ ਬੰਦਾ ਫੋਟੋਗ੍ਰਾਫਰ ਆਪਦੇ ਆਪ ਨੂੰ ਕਹਾਉਣ ਲੱਗ ਗਿਆ।
ਇਹਨੇ ਜਮਾ ਚੱਕਣਾ ਕੱਢੀ ਹੈ ਫੋਟੋਗ੍ਰਾਫਰ।
ਇਸੇ ਕਰਕੇ ਜਿਹੜੀ ਹੈਗੀ ਫੋਟੋਗ੍ਰਾਫੀ ਦੀ ਕਦਰ ਘਟਦੀ ਜਾਂਦੀ ਹੈ।
ਕਦਰ ਘਟ ਗਈ। ਹੁਣ ਤੁਹਾਨੂੰ ਮੈਂ ਦੱਸਦਾ ਵੀ ਮੈਂ 1986 'ਚ ਦੁਕਾਨ ਮੇਰੀ ਓਪਨਿੰਗ ਸੀ।
ਹਾਂ ਜੀ, ਹਾਂ
86 ਤੋਂ ਲੈ ਕੇ ਜਾਣੀ ਕਿ 36 37 ਸਾਲ ਮੈਂ 11 12 ਮੇਰੇ ਚੇਲੇ ਨੇ, 11 12 ਮੁੰਡਿਆਂ ਨੂੰ ਮੈਂ ਕੰਮ ਸਿਖਾਇਆ, ਜਿਹਦੇ ਵਿੱਚੋਂ ਚਲੋ ਸਮੇਂ-ਸਮੇਂ ਨਾਲ ਕਈ ਬੰਦੇ ਹੋਰ ਕਿਸੇ ਕੰਮ ਦੇ ਵਿੱਚ ਪੈ ਗਏ,
ਹਾਂ ਜੀ, ਹਾਂ ਜੀ, ਹੈਗੇ ਜੀ, ਹਾਂ। ਹਾਂ ਜੀ,
ਬਿਲਕੁਲ ਬਿਲਕੁਲ।
ਪਰ ਜਿਹੜੇ ਵੀ ਬੰਦੇ ਰਹੇ ਕਿਉਂਕਿ ਅੱਜ ਕੱਲ੍ਹ ਦੇਖੋ ਨਸ਼ਾ ਬਹੁਤ ਭਾਰੂ ਹੋ ਗਿਆ।
ਭਾਰੂ ਹੈ, ਭਾਰੂ।
ਠੀਕ ਹੈ।
ਭਾਰੂ ਹੈ।
ਪਰ ਮੇਰੀ ਦੁਕਾਨ ਦਾ ਜਿਹੜਾ ਸਟਾਈਲ ਸੀ ਜਾਂ ਉਸੂਲ ਸੀ, ਉਹ ਹੋਰ ਸੀ।
ਹਾਂ ਜੀ।
ਜਿੰਨਾ ਚਿਰ ਮੇਰੇ ਕੋਲੇ ਮੁੰਡੇ ਰਹੇ ਨੇ, ਮੇਰੇ ਪੂਰੇ ਆਗਿਆਕਾਰੀ ਰਹੇ ਨੇ।
ਹਾਂ ਜੀ, ਨਹੀਂ ਮੁੰਡੇ
ਮੈਨੂੰ ਦੱਸ ਕੇ ਆਉਣਾ। ਹੁਣ ਐਵੇਂ ਕਰੀ ਕੁਮਾਰ ਜੀ ਕੋਲੇ ਸੀਗਾ।
ਉਸ ਵੇਲੇ ਇੱਜ਼ਤ ਵੀ ਕਰਦੇ ਸੀਗੇ।
ਇੱਜ਼ਤ ਵੀ ਕਰਦੇ ਸੀ।
ਉਹ ਜੇ ਹੁਣ ਮਿਲਦੇ ਆ, ਹੁਣ ਵੀ ਇੱਜ਼ਤ ਕਰਦੇ।
ਇੱਜ਼ਤ ਵੀ ਕਰਦੇ।
ਹੁਣ ਵੀ ਇੱਜ਼ਤ ਕਰਦੇ ਆ, ਪੈਰੀਂ ਹੱਥ ਲਾਉਂਦੇ ਨੇ।
ਹਾਂ।
ਪਰ ਅੱਜ ਕੱਲ੍ਹ ਕੁਮਾਰ ਜੀ ਨੇ ਪਹਿਲਾਂ ਹੀ ਦੱਸਿਆ ਵੀ ਜਿਹੜੇ ਨਵੇਂ ਮੁੰਡਿਆਂ ਦਾ ਕੰਮ ਰੁਝਾਨ ਹੈ ਨਹੀਂਗਾ ਕੰਮ ਸਿੱਖਣ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਕੰਪਿਊਟਰ ਯੁੱਗ ਹੈ।
ਯੁੱਗ ਹੈਗਾ।
DSLR ਕੈਮਰੇ ਆ ਗਏ। ਇਹ ਤਾਂ 5 ਮਿੰਟ ਦੀ ਕਿਸੇ ਬੰਦੇ ਤੋਂ ਉਹਨੇ ਜਾਣਕਾਰੀ ਲੈਤੀ, ਉਹਨੂੰ ਪਤਾ ਲੱਗ ਗਿਆ ਵੀ ਇਹ ਪਲੇ ਕਿੱਥੋਂ ਹੋਣੀ ਹੈ।
ਦੋ ਵਾਰੀ ਲੈ ਜਾਓ ਜੀ ਤਾਰਾਂ ਚੁਕਾਉਣ ਵਾਸਤੇ, ਤੀਜੀ ਵਾਰ ਨੂੰ ਫੋਟੋਗ੍ਰਾਫਰ ਬਣ ਜਾਂਦਾ ਹੈ।
ਹਾਂ।
ਨਾ ਲੋਕ ਦੇਖਦੇ ਨੇ, ਲੋਕ ਵੀ ਨਹੀਂ ਦੇਖਦੇ, ਲੋਕ ਤਾਂ ਪੈਸੇ ਘੱਟ ਦੇਖਦੇ।
ਵੀ ਨਾ
ਤੁਹਾਨੂੰ ਮੈਂ ਦੱਸਦਾ, ਤੁਸੀਂ ਮੇਰੀ ਗੱਲ ਯਾਦ ਕਰਾਤੀ ਇੱਕ। ਕਿਸੇ ਮੈਨੂੰ ਫੋਟੋਗ੍ਰਾਫਰ ਨੇ ਦੱਸਿਆ ਸੀ ਵੀ ਕਹਿੰਦਾ ਵੀ ਮੇਰੇ ਕੋਲੇ ਕੰਮ ਸੀਗਾ ਬਹੁਤ ਜ਼ਿਆਦਾ। ਇਹ ਗੱਲ ਹੈਗੀ ਕੋਈ 87 88 ਦੀ।
ਹਾਂ ਜੀ, ਹਾਂ ਜੀ।
ਕਹਿੰਦਾ ਮੈਂ ਜਦੋਂ ਵਿਆਹ 'ਚ ਜਾਇਆ ਕਰਾਂ, ਉਦੋਂ ਬੈਟਰ ਹੈ ਜਿਹੜੇ, ਬਹਿਰੇ ਕਹਿਣ ਦਾ ਮਤਲਬ ਬਹੁਤ ਸਤਿਕਾਰਯੋਗ ਨੇ ਸਾਡੇ, ਕਿਉਂਕਿ ਇਹਨਾਂ ਦਾ ਸਾਡਾ ਵਾਹ ਪੈਂਦਾ ਹੀ ਰਹਿੰਦਾ ਹੈ।
ਹਾਂ ਜੀ।
ਉਹ ਬਹਿਰੇ ਵੀ ਉਹੀ ਹੋਇਆ ਕਰਨ ਤੇ ਫੋਟੋਗ੍ਰਾਫਰ ਵੀ ਇਲਾਕੇ 'ਚ ਉਹੀ ਹੋਇਆ ਕਰੇ। ਤਾਂ ਉਹ ਕੀ ਕਰਿਆ ਕਰੇ, ਉਹਨੂੰ ਥੋੜ੍ਹਾ ਲਾਲਚ ਦੇ ਕੇ ਬੈਟਰ ਨੂੰ, ਉਹਨੂੰ ਕਹਿ ਦਿਆ ਕਰੇ ਵੀ ਆਹ ਲੈ ਪੈਸੇ, ਮੇਰੇ ਨਾਲ ਹੈਲਪਰ ਤੌਰ ਤੇ ਕੰਮ ਆ ਜਾ।
ਹਾਂ।
ਉਹ ਜੀ ਆਪਦੇ ਉਸਤਾਦ ਨੂੰ ਕਹਿ ਕੇ ਉਹ ਹੈਲਪਰ ਤੌਰ ਤੇ ਉਹ ਤੋਂ ਪੈਸੇ ਲੈ ਲਿਆ ਕਰੇ, 50 ਰੁਪਏ, 70 ਰੁਪਏ, 100 ਰੁਪਈਆ, ਜੋ ਚੱਲਦਾ ਸੀ, ਜਿਹਦੇ ਨਾਲ ਉਹ ਸੈਟੀਸਫਾਈ ਸੀ।
ਬਿਲਕੁਲ।
ਚਲੋ ਜੀ, ਕਹਿੰਦੇ ਇੱਕ ਸੀਜ਼ਨ ਆਇਆ, ਕੰਮ ਚੱਲੀ ਗਿਆ। ਜਦੋਂ ਦੂਜਾ ਸੀਜ਼ਨ ਆਇਆ, ਗੈਪ ਆਇਆ 3-4 ਮਹੀਨਿਆਂ ਦਾ, ਤਾਂ ਉਹ ਫੋਟੋਗ੍ਰਾਫਰ ਨੇ ਜਿਹੜੇ ਬਹਿਰੇ ਨੂੰ ਕਹਿੰਦਾ ਹੁੰਦਾ ਸੀ ਵੀ ਇੰਨੀ ਤਰੀਕ ਨੂੰ ਵਿਆਹ, ਤੂੰ ਉੱਥੇ ਆ ਜਾਈਂ, ਤਾਂ ਜਦੋਂ ਉਹਨੇ ਫੋਨ ਕੀਤਾ, ਵਿਆਹ ਸੀਗਾ ਤਕੜਾ, ਉਹ ਕਹਿੰਦਾ ਵੀ ਐਂ ਕਰਕੇ ਛੋਟੂ ਦਾ ਪ੍ਰੋਗਰਾਮ ਹੈ, ਤੂੰ ਉੱਥੇ ਆ ਜਾਈਂ। ਉਹ ਕਹਿੰਦਾ, ਉਸਤਾਦ ਜੀ, ਮੈਂ ਤਾਂ ਕੁੜੀ ਵਾਲਿਆਂ ਪਾਸਿਓਂ ਆ ਹੁਣ।
ਫੋਟੋਗ੍ਰਾਫਰ ਬਣ ਗਿਆ।
ਸਹੀ ਗੱਲ ਹੈ, ਸਹੀ ਗੱਲ।
ਕਹਿੰਦਾ ਜੀ, ਮੈਂ ਕਹਿੰਦਾ ਤੂੰ ਕਿਵੇਂ ਬਣ ਗਿਆ? ਕਹਿੰਦਾ ਜੀ, ਤੂੰ ਤਾਰਾਂ ਚੁਕਾਉਂਦੇ ਸੀ, ਮੈਂ ਨਿਗਾਹ ਰੱਖਦਾ ਸੀ।
ਹਾਂ।
ਕਹਿਣ ਦਾ ਮਤਲਬ ਇਹ ਗੱਲ ਇਹ ਸੁਣੀ ਵੀ ਹੈ, ਗੱਲ ਸੱਚੀ ਵੀ ਹੋ ਸਕਦੀ ਹੈ।
ਸੱਚੀ ਵੀ ਹੋ ਸਕਦੀ।
ਇਹ ਮਜ਼ਾਕ ਨਹੀਂ ਹੈ, ਜਿਵੇਂ ਤੁਸੀਂ ਕਹਿਤਾ ਵੀ ਹੁਣ ਤਾਂ ਕੰਮ ਤੁਸੀਂ ਸਿੱਖਦੇ ਹੀ ਨਹੀਂ।
ਸਿੱਖਦਾ ਹੀ ਨਹੀਂ ਯਾਰ।
ਇਸ ਗੱਲ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਹੁਣ ਲੋੜ ਨਹੀਂ ਪੈਂਦੀ ਸੀ।
ਤਾਂ
ਸਾਡੇ ਸਰੋਤੇ ਵੀਰਾਂ ਨੂੰ ਬੇਨਤੀ ਹੈ, ਆਹ ਜਿਹੜਾ ਤੁਹਾਨੂੰ ਮੈਸੇਜ ਲਾਇਆ, ਇਹ ਜ਼ਰੂਰ ਅੱਗੇ ਵੀ ਭੇਜਿਓ ਤੇ ਗੌਰ ਨਾਲ ਸੁਣਿਓ ਵੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ
ਬਹੁਤ ਬਹੁਤ ਮਿਹਰਬਾਨੀ।